ਫਾਜ਼ਿਲਕਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਆਵਾ ਵਿਖੇ ਅੱਜ ਖੁਸ਼ੀ ਫਾਊਂਡੇਸ਼ਨ ਵੱਲੋਂ ਬੱਚਿਆਂ ਨਾਲ ਗੱਲਾਂ ਬਾਤਾਂ ਕੀਤੀਆਂ ਗਈਆਂ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਇਸ ਤੋਂ ਇਲਾਵਾ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੀ ਵੰਡਿਆ ਗਿਆ, ਜਿਸ ਸਬੰਧ ਵਿੱਚ ਬੋਲਦੇ ਹੋਏ ਖੁਸ਼ੀ ਫਾਊਂਡੇਸ਼ਨ ਦੇ ਮੈਂਬਰਾਂ ਅਤੇ ਖੁਸ਼ਬੂ ਸਾਵਣ ਸੁੱਖਾ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
Rekha Sharma, Rekha Sharma, new member of Khushi Foundation.
ਹਾਂਜੀ। ਠੀਕ।
ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਖੁਸ਼ਬੂ ਮੈਮ ਨਾਲ, ਉਹਨਾਂ ਦੀ ਟੀਮ ਨਾਲ ਮੈਂ ਵੀ ਕੰਮ ਕਰਾਂ। ਔਰ ਕੰਮ ਇਸ ਤਰ੍ਹਾਂ ਦਾ ਹੈ ਕਿ ਮੈਮ ਨੇ ਵਾਕਈ ਜੋ ਵਿਜ਼ਨ ਰੱਖਿਆ, ਜੋ ਮੈਨੂੰ ਦੱਸਿਆ ਗਿਆ ਖੁਸ਼ੀ ਫਾਊਂਡੇਸ਼ਨ ਇਹ ਕੰਮ ਕਰੇਗੀ, ਔਰ ਮਤਲਬ ਮਜ਼ਾ ਆ ਰਿਹਾ ਕਿ ਹਾਂ, ਗਰਾਊਂਡ ਲੈਵਲ ਤੇ ਉਤਰ ਕੇ ਹੀ ਕੰਮ ਹੋ ਸਕਦਾ ਹੈ। ਅਗਰ ਕਿਸੇ ਦੀ ਹੈਲਪ ਕਰਨੀ ਹੈ ਤਾਂ ਉਸ ਦਾ ਆਪਾਂ ਇਹ ਨਹੀਂ ਕਿ ਆਪਾਂ ਮੀਡੀਆ 'ਚ ਬਸ ਕਹਿ ਦਈਏ ਕਿ ਹਾਂ ਆਓ ਆਓ। ਮੈਡਮ ਖੁਦ ਜਾ ਕੇ, ਮੈਡਮ ਦੀ ਟੀਮ ਤੁਸੀਂ ਦੇਖ ਸਕਦੇ ਹੋ ਸਾਰੇ ਨਾਲ ਹੈ, ਬੱਚਿਆਂ ਨਾਲ ਜੋ ਗੱਲਾਂ ਕੀਤੀਆਂ, ਬੱਚਿਆਂ ਨੂੰ ਜੋ ਮੋਟੀਵੇਸ਼ਨ ਦਿੱਤੀ ਹੈ, ਉਹ ਵਾਕਈ ਕਾਬਿਲੇ ਤਾਰੀਫ ਹੈ। ਔਰ ਮੈਂ ਬੜਾ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਖੁਸ਼ੀ ਫਾਊਂਡੇਸ਼ਨ ਦੀ ਮੈਂਬਰ ਹਾਂ। ਇਸ ਤੋਂ ਇਲਾਵਾ ਮੈਂ ਸਟਾਫ ਦਾ, ਜੀਪੀਐਸ ਵਰਿਆਮਪੁਰਾ ਦੇ H D sir Varinder sir, Rubina ma'am, Suman ma'am, Monica ma'am, ਸਭ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਵੀ ਮੈਮ ਦਾ ਜੋ ਆਉਣ ਦਾ ਮਕਸਦ ਸੀ ਨਾ, ਮੈਮ ਵੀ ਬੜੇ ਖੁਸ਼ ਹੋ ਕੇ ਚੱਲੇ ਨੇ ਕਿ ਵਾਕਈ ਟੀਚਰਸ ਜੋ ਹੈ ਆਪਣਾ ਬੈਸਟ ਦੇ ਰਹੇ ਨੇ ਤੇ ਉਮੀਦ ਹੈ ਕਿ ਇਹਨਾਂ ਬੱਚਿਆਂ ਦਾ ਭਵਿੱਖ ਸਹੀ ਹੱਥਾਂ ਦੇ ਵਿੱਚ ਹੈ। Thank you ma'am, thank you sir. ਤੁਸੀਂ
ਹਾਂਜੀ ਸਰ।
ਵਰਿੰਦਰ ਕੁਮਾਰ, ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਰਿਆਮਪੁਰਾ। ਅ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਸਕੂਲ ਵਾਸਤੇ, ਸਾਡੇ ਪਿੰਡ ਵਾਸਤੇ, ਸਾਡੇ ਸਟਾਫ ਵਾਸਤੇ ਕਿ ਫਾਜ਼ਿਲਕਾ ਦੀ ਸੰਸਥਾ ਖੁਸ਼ੀ ਫਾਊਂਡੇਸ਼ਨ, ਜੋ ਕਿ ਅ, ਮੈਡਮ ਖੁਸ਼ਬੂ ਜੀ ਵੱਲੋਂ ਚਲਾਈ ਜਾ ਰਹੀ ਹੈ, ਇਹ ਅੱਜ ਬੱਚਿਆਂ ਨੂੰ ਸਟੇਸ਼ਨਰੀ ਤੇ ਹੋਰ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ, ਐਜੂਕੇਸ਼ਨ ਦੇ ਫੀਲਡ ਦੇ ਵਿੱਚ ਬੱਚਿਆਂ ਦੀਆਂ ਸਮੱਸਿਆਵਾਂ ਨੂੰ ਸੁਣਨ ਵਾਸਤੇ ਅੱਜ ਸਾਡੇ ਵਿਹੜੇ 'ਚ ਆਏ ਸੀ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਨੂੰ ਅਸੀਂ ਅ, ਦੱਸਣਾ ਚਾਹੁੰਦੇ ਹਾਂ ਕਿ ਜਿਸ ਫੀਲਡ ਦੇ ਵਿੱਚ ਜੁੜੇ ਹੈ, ਇਸ ਫੀਲਡ ਦੇ ਵਿੱਚ ਅਜੇ ਬਹੁਤ ਕੰਮ ਕਰਨਾ ਬਾਕੀ ਹੈ। ਇਹਨਾਂ ਨੇ ਜਿਸ ਤਰ੍ਹਾਂ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਹੈ, ਬੱਚਿਆਂ ਦੀਆਂ ਸਮੱਸਿਆਵਾਂ ਸੁਣੀਆਂ ਹੈ, ਆਪਦੀ ਫਾਊਂਡੇਸ਼ਨ ਦਾ ਮੋਟਿਵ ਦੱਸਿਆ ਹੈ, ਤਾਂ ਮੈਨੂੰ ਲੱਗਦਾ ਕਿ ਐਜੂਕੇਸ਼ਨ ਫੀਲਡ ਦੇ ਵਿੱਚ ਫਾਜ਼ਿਲਕਾ ਏਰੀਏ ਦੇ ਵਿੱਚ ਖੁਸ਼ੀ ਫਾਊਂਡੇਸ਼ਨ ਵਾਕਈ ਖੁਸ਼ੀਆਂ ਲੈ ਕੇ ਆ ਰਹੀ ਹੈ ਤੇ ਇਹਨਾਂ ਦੀ ਫਾਊਂਡੇਸ਼ਨ ਨੂੰ ਅਸੀਂ ਅ, ਵਧਾਈ ਵੀ ਦਿੰਦੇ ਹਾਂ ਕਿ ਇਹਨਾਂ ਨੇ ਇਹੋ ਜਿਹਾ ਫੀਲਡ ਚੁਣਿਆ ਹੈ ਜਿਸ ਵਿੱਚ ਬਹੁਤ ਕੰਮ ਕਰਨ ਦੀ ਲੋੜ ਹੈ। ਤਾਂ ਬਹੁਤ ਬਹੁਤ ਧੰਨਵਾਦ ਖੁਸ਼ਬੂ ਮੈਮ, ਤੁਸੀਂ ਸਾਡੇ ਸਕੂਲ ਨੂੰ ਇਸ ਕੰਮ ਲਈ ਚੁਣਿਆ ਤੇ ਸਾਨੂੰ ਮੋਟੀਵੇਟ ਕੀਤਾ। ਅਸੀਂ ਹੋਰ ਵੀ ਇਸ ਫੀਲਡ ਦੇ ਵਿੱਚ ਵਧੀਆ ਕੰਮ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ।
ਹਾਂਜੀ ਮੈਮ।
ਅੱਜ ਅਸੀਂ ਆਏ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਵਰਿਆਮਪੁਰਾ। ਇੱਥੇ ਅੱਜ ਅੱਜ ਅਸੀਂ ਬੱਚਿਆਂ ਨੂੰ ਸਟੇਸ਼ਨਰੀ ਤੇ ਕਾਪੀਜ਼ ਵੰਡੀਆਂ ਨੇ। ਬੜਾ ਵਧੀਆ ਲੱਗਿਆ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਰ ਦਾ ਤੇ ਸਾਰੇ ਸਟਾਫ ਦਾ, ਸਾਡੇ ਫਾਊਂਡੇਸ਼ਨ ਦੇ ਮੈਂਬਰਸ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਪ੍ਰੋਜੈਕਟ ਸਾਡਾ ਸਾਡਾ ਬੜਾ ਸਕਸੈਸਫੁਲ ਰਿਹਾ ਹੈ। ਤੇ ਮੈਂ ਇਹੀ ਅਪੀਲ ਕਰਦੀ ਹਾਂ ਕਿ ਆਓ, ਸਾਡੇ ਫਾਊਂਡੇਸ਼ਨ ਨਾਲ ਜੁੜੋ। ਜਿਨ੍ਹਾਂ ਨੂੰ ਵੀ ਜ਼ਰੂਰਤ ਹੈ ਆਪਣੀ, ਆਪਾਂ ਉਹਨਾਂ ਦੀ ਸੇਵਾ ਕਰੀਏ। ਜਿਨ ਦੂ- ਅਹ ਜਿਹੜੇ ਵੀ ਹੋਰ ਵੀ ਪ੍ਰੋਜੈਕਟਸ ਨੇ, ਉਹਨਾਂ ਨਾਲ ਆਪਾਂ ਜੁੜ ਕੇ ਫਾਜ਼ਿਲਕਾ ਨੂੰ ਹੋਰ ਅੱਗੇ ਲੈ ਕੇ ਜਾਈਏ ਤੇ ਹੱਸਦਾ ਵਸਦਾ ਫਾਜ਼ਿਲਕਾ ਨੂੰ ਤਰੱਕੀਆਂ ਵੱਲ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।